ਖਬਰ ਚੌਵੀ ਸੱਤ ਵਿੱਚ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਕਰਦੇ ਹਾਂ ਸਵਾਗਤ। ਮੈਂ Harjit Singh Gill ਖਬਰਾਂ ਦਾ ਬੁਲੇਟਿਨ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਸਭ ਤੋਂ ਪਹਿਲੀ ਖਬਰ ਅਸੀਂ ਕੈਨੇਡਾ ਤੋਂ ਲੈਂਦੇ ਹਾਂ। ਕੈਨੇਡਾ ਦੇ ਵਿੱਚ ਜਿੱਥੇ ਇੱਕ ਪਾਸੇ ਸਟੂਡੈਂਟ ਜਿਹੜੇ ਆ ਉਹ ਆਪਣੀ ਪੀਆਰ ਨੂੰ ਲੈ ਕੇ ਹੜਤਾਲ ਕਰ ਰਹੇ ਆ, ਪਰ ਦੂਜੇ ਪਾਸੇ ਨਾਲ ਦੀ ਨਾਲ ਇਹ ਖਬਰਾਂ ਆ ਰਹੀਆਂ ਨੇ ਕਿ ਬੇਰੁਜ਼ਗਾਰੀ ਦਾ ਇੱਥੇ ਬਹੁਤ ਬੁਰਾ ਹਾਲ ਆ। ਬਹੁਤ ਸਾਰੇ ਵਿਦਿਆਰਥੀ ਜਿਹੜੇ ਆ ਉਹ ਬੇਰੁਜ਼ਗਾਰ ਨੇ ਤੇ ਉਹ ਲਗਾਤਾਰ ਰੁਜ਼ਗਾਰ ਦੀ ਭਾਲ ਵਿੱਚ ਮਾਰੋ ਮਾਰ ਕਰਦੇ ਫਿਰ ਰਹੇ ਨੇ। ਬਰੈਂਪਟਨ ਦਾ ਇੱਕ ਭਾਰਤੀ ਰੈਸਟੋਰੈਂਟ ਤੰਦੂਰੀ ਫਲੇਮ ਹੈ, ਉੱਥੇ ਉਹਨਾਂ ਨੇ ਇੱਕ ਨਵੀਂ ਆਪਣੀ ਬ੍ਰਾਂਚ ਖੋਲੀ ਆ, ਹੈਪੀ ਨਾਂ ਦੀ ਸ਼ਾਇਦ ਬ੍ਰਾਂਚ ਆ। ਉਹਦੇ ਵਿੱਚ ਸੱਠ ਪੋਸਟਾਂ ਉਹਨਾਂ ਨੇ ਕੱਢੀਆਂ ਵੇਟਰ ਦੀਆਂ ਤੇ ਜਿਹਦੇ ਵਿੱਚ ਹਜ਼ਾਰਾਂ ਹੀ ਵਿਦਿਆਰਥੀ ਜਿਹੜੇ ਆ ਉਹ ਲਾਈਨਾਂ 'ਚ ਲੱਗੇ ਉੱਥੇ ਨਜ਼ਰ ਆਏ ਆ। ਜਿਹੜੇ ਵਿਦਿਆਰਥੀ ਉੱਥੇ ਲਾਈਨਾਂ 'ਚ ਲੱਗੇ ਨਜ਼ਰ ਆਏ, ਉਹਨਾਂ ਵਿੱਚ ਵਧੇਰੇ ਜਿਹੜੇ ਨੇ ਉਹ ਪੰਜਾਬੀ ਵਿਦਿਆਰਥੀ ਨੇ। ਸੋ ਜਿਹੜੀ ਹਾਲਾਤ ਆ ਨੌਕਰੀਆਂ ਲਈ, ਪਾਰਟ ਟਾਈਮ ਨੌਕਰੀਆਂ ਦੀ, ਇਹਦੀ ਮੁਕਾਬਲੇਬਾਜ਼ੀ ਜਿਹੜੀ ਆ ਉਹ ਬਹੁਤ ਜਿਹੜੀ ਆ ਵੱਧ ਰਹੀ ਆ। ਇਹਦੇ ਨਾਲ ਨਾਲ ਜਿਹੜੀ ਆ ਜਿਹੜੇ ਬੱਚੇ ਨੇ ਉਹਨਾਂ ਨੂੰ ਆਪਣੇ ਪਿਛਲੇ ਘਰਾਂ ਤੋਂ ਬਹੁਤ ਸੀਮਤ ਜਿਹੜੇ ਆ ਸਾਧਨ ਨੇ, ਜਿਹਦੇ ਕਰਕੇ ਉਹ ਬੜੀਆਂ ਮੁਸੀਬਤਾਂ ਨਾਲ ਜਿਹੜੇ ਆ ਉਹ ਜੂਝ ਰਹੇ ਨੇ। ਸੋ ਇੱਕ ਵਿਦਿਆਰਥੀ ਨੇ ਕਿਹਾ ਕਿ ਪਿਛਲੇ ਦੋ ਹਫ਼ਤਿਆਂ 'ਚ ਉਹਨੇ ਸੱਤਰ ਨੌਕਰੀਆਂ ਲਈ ਅਰਜ਼ੀਆਂ ਦਿੱਤੀਆਂ ਸਨ, ਪਰ ਸਿਰਫ ਉਹਨੂੰ ਤਿੰਨਾਂ ਥਾਵਾਂ ਤੋਂ ਇੰਟਰਵਿਊ ਲਈ ਸੱਦਿਆ ਗਿਆ। ਇੱਕ ਹੋਰ ਵਿਦਿਆਰਥੀ ਨੇ ਦੱਸਿਆ ਕਿ ਉਹਨੇ ਆਪਣੇ ਮਾਪਿਆਂ ਨੂੰ ਕੈਨੇਡਾ 'ਚ ਆ ਰਹੀਆਂ ਮੁਸ਼ਕਲਾਂ ਬਾਰੇ ਅਜੇ ਤੱਕ ਨਹੀਂ ਦੱਸਿਆ, ਜਿਨ੍ਹਾਂ ਨੂੰ ਉਹਨੇ ਵਿਦੇਸ਼ ਭੇਜਣ ਲਈ ਉਹਦੇ ਮਾਪਿਆਂ ਨੇ ਜ਼ਮੀਨ ਜਿਹੜੀ ਸੀ ਉਹ ਵੇਚ ਕੇ ਉਹਨੂੰ ਇੱਥੇ ਭੇਜਿਆ ਸੀ। ਤੇ ਇੱਥੇ ਜ਼ਿਆਦਾਤਰ ਜਿਹੜੇ ਉਹਦੇ ਦੋਸਤ ਨੇ ਉਹ ਕਹਿੰਦਾ ਬੇਰੁਜ਼ਗਾਰ ਨੇ, ਅੱਗੇ ਕੀ ਕਰਨਾ ਆ, ਕੀ ਹੋਏਗਾ, ਸਾਨੂੰ ਇਹਦਾ ਕੁਝ ਵੀ ਪਤਾ ਨਹੀਂ ਆ। ਅਗਲੀ ਖਬਰ, ਅਫਰੀਕੀ ਦੇਸ਼ ਕਾਂਗੋ 'ਚ ਇੱਕ ਦਰਦਨਾਕ ਹਾਦਸਾ ਹੋਇਆ। ਇੱਕ ਨਦੀ ਕਿਸ਼ਤੀ 'ਚ ਪਲਟੀ ਆ, ਜਿਹਦੇ ਵਿੱਚ ਅਠੱਤਰ ਲੋਕਾਂ ਦੀ ਮੌਤ ਹੋਈ ਆ। ਇਹ ਮੱਧ ਅਫਰੀਕੀ ਦੇਸ਼ ਹੈ ਜੀ ਕਾਂਗੋ। ਇਹਦੇ ਪੂਰਬੀ ਹਿੱਸੇ 'ਚ ਕਿਵੂ ਝੀਲ ਹੈ, ਜਿੱਥੇ ਵੀਰਵਾਰ ਵਾਲੇ ਦਿਨ ਸੈਂਕੜੇ ਯਾਤਰੀਆਂ ਨੂੰ ਲੈ ਕੇ ਜਾ ਰਹੀ ਸੀ ਇਹ ਕਿਸ਼ਤੀ, ਉਹ ਪਲਟ ਗਈ, ਜਿਹਦੇ ਨਾਲ ਅਠੱਤਰ ਲੋਕਾਂ ਦੀ ਮੌਤ ਹੋ ਗਈ। ਸੂਬੇ ਦੇ ਗਵਰਨਰ ਜੀਨ ਜੈਕ ਪਰੂਸੀ ਨੇ ਦੱਸਿਆ ਹੈ ਕਿ ਕਿਸ਼ਤੀ ਤੇ ਦੋ ਸੌ ਅਠੱਤਰ ਲੋਕ ਸਵਾਰ ਸਨ। ਇਸ ਤੋਂ ਪਹਿਲਾਂ ਜੂਨ ਵਿੱਚ ਵੀ ਰਾਜਧਾਨੀ ਕਿਨਸਾਸਾ ਨੇੜੇ ਇੱਕ ਕਿਸ਼ਤੀ ਡੁੱਬਣ ਨਾਲ ਅੱਸੀ ਯਾਤਰੀਆਂ ਦੀ ਜਾਨ ਚਲੀ ਗਈ ਸੀ। ਜਨਵਰੀ ਵਿੱਚ ਵੀ ਇੱਕ ਝੀਲ ਵਿੱਚ ਇੱਕ ਕਿਸ਼ਤੀ ਪਲਟਣ ਨਾਲ ਬਾਈ ਲੋਕ ਮਰ ਗਏ ਹਨ। ਇਸੇ ਤਰ੍ਹਾਂ ਹੀ ਜਿਹੜੀ ਕਿਨਸਾਸਾ ਵਿੱਚ ਵਾਪਰਿਆ ਹਾਦਸਾ ਸੀ, ਉਸ ਕਿਸ਼ਤੀ ਵਿੱਚ ਵੀ ਦੋ ਸੌ ਸੱਤਰ ਤੋਂ ਵੱਧ ਲੋਕੀ ਜਿਹੜੇ ਆ ਉਹ ਸਵਾਰ ਸਨ।
ਪਾਕਿਸਤਾਨ ਤੋਂ ਖਬਰ ਲੈਂਦੇ ਹਾਂ ਜੀ। ਜੇਲ੍ਹ 'ਚ ਬੰਦ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੀ ਪਾਰਟੀ ਨੇ, ਪਾਕਿਸਤਾਨ ਤਹਿਰੀਕ ਇਨਸਾਫ ਹੈ ਪਾਰਟੀ ਦਾ ਨਾਂ, ਜਿਹਦੇ ਸਮਰਥਕਾਂ ਨੇ ਆਪਣੇ ਨੇਤਾ ਦੀ ਜੇਲ੍ਹ 'ਚੋਂ ਰਿਹਾਈ ਅਤੇ ਨਿਆਂਪਾਲਿਕਾ ਦੀ ਆਜ਼ਾਦੀ ਦੀ ਮੰਗ ਨੂੰ ਲੈ ਕੇ ਇਸਲਾਮਾਬਾਦ ਵਿੱਚ ਇੱਕ ਵੱਡਾ ਮੁਜ਼ਾਹਰਾ ਜਿਹੜਾ ਪ੍ਰਦਰਸ਼ਨ ਹੈ ਉਹ ਕੀਤਾ। ਪੁਲਿਸ ਨੇ ਸਖਤ ਸੁਰੱਖਿਆ ਪ੍ਰਬੰਧ ਕੀਤੇ ਹੋਏ ਸੀਗੇ ਤੇ ਪ੍ਰਦਰਸ਼ਨਕਾਰੀਆਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ। ਸਾਰੇ ਹਾਈਵੇ ਬੰਦ ਕੀਤੇ ਹੋਏ ਸੀ, ਮੋਬਾਈਲ ਸੇਵਾਵਾਂ ਬੰਦ ਕਰ ਦਿੱਤੀਆਂ ਸੀ, ਧਾਰਾ ਇੱਕ ਸੌ ਚੁਤਾਲੀ ਲਾ ਦਿੱਤੀ ਸੀਗੀ। ਪਰ ਪੀਟੀਆਈ ਨੇ ਦਾਅਵਾ ਕੀਤਾ ਹੈ ਕਿ ਰੇਂਜਰ ਦੇ ਜਵਾਨਾਂ ਨੇ ਇਸਲਾਮਾਬਾਦ ਵਿੱਚ ਜਿਹੜੇ ਕੇਪੀ ਹਾਊਸ ਵਿੱਚ ਠਹਿਰੇ ਹੋਏ ਸੀਗੇ ਖੈਬਰ ਪਖਤੂਨਖਵਾ ਦੇ ਸੀਐਮ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ। ਤੇ ਇਹ ਗ੍ਰਿਫਤਾਰੀ ਉਦੋਂ ਹੋਈ ਜਦੋਂ ਪਾਰਟੀ ਦਾ ਪ੍ਰਦਰਸ਼ਨ ਦਾ ਹਿੱਸਾ ਬਣਨ ਲਈ ਉਹ ਰਾਜਧਾਨੀ ਵਿੱਚ ਪਹੁੰਚੇ ਹੋਏ ਸੀ। ਤੋਂ ਇਸਲਾਮਾਬਾਦ ਤੋਂ ਬਾਅਦ ਲਾਹੌਰ ਵਿੱਚ ਵੀ ਫੌਜ ਤਾਇਨਾਤ ਕਰ ਦਿੱਤੀ ਗਈ ਹੈ ਤੇ ਪੀਟੀਆਈ ਨੇ ਵਿਰੋਧ ਵਿੱਚ ਪ੍ਰਦਰਸ਼ਨ ਦੀ ਯੋਜਨਾ ਬਣਾਈ ਹੈ। ਅਜਿਹੇ ਵਿੱਚ ਇਸਲਾਮਾਬਾਦ ਤੋਂ ਬਾਅਦ ਲਾਹੌਰ 'ਚ ਵੀ ਫੌਜ ਤਾਇਨਾਤ ਕੀਤੀ ਜਾਵੇਗੀ। ਤੇ ਸ਼ਨੀਵਾਰ ਨੂੰ ਇਸਲਾਮਾਬਾਦ ਵਿੱਚ ਸਥਿਤੀ ਤਣਾਅਪੂਰਨ ਬਣ ਗਈ ਸੀ, ਜਦੋਂ ਪਾਰਟੀ ਨੇ ਲਾਹੌਰ ਵਿੱਚ ਨਾਕਾਬੰਦੀ ਤੇ ਸਖਤ ਸੁਰੱਖਿਆ ਪ੍ਰਬੰਧਾਂ ਦੇ ਵਿਚਕਾਰ ਆਪਣਾ ਵਿਰੋਧ ਪ੍ਰਦਰਸ਼ਨ ਜਿਹੜਾ ਉਹ ਜਾਰੀ ਰੱਖਿਆ। ਰਾਜਧਾਨੀ ਅਤੇ ਨੇੜਲੇ ਰਾਵਲਪਿੰਡੀ ਵਿੱਚ ਵੀ ਲਗਾਤਾਰ ਦੂਜੇ ਦਿਨ ਜਿਹੜਾ ਜਨਜੀਵਨ ਪ੍ਰਭਾਵਿਤ ਰਿਹਾ। ਹਰਿਆਣਾ ਦੇ ਵਿੱਚ ਚੋਣਾਂ ਮੁਕੰਮਲ ਹੋ ਗਈਆਂ ਨੇ, ਨੱਬੇ ਸੀਟਾਂ ਲਈ VOTING ਖਤਮ ਹੋ ਗਈ ਸੀ, ਇਕਾਹਠ ਫੀਸਦੀ ਵੋਟਾਂ ਉੱਥੇ ਪਈਆਂ। ਜੰਮੂ ਕਸ਼ਮੀਰ ਤੇ ਹਰਿਆਣਾ 'ਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਨੇ ਹੋਈਆਂ ਨੇ, ਇਹਨਾਂ ਦੇ ਨਤੀਜੇ ਅੱਠ ਅਕਤੂਬਰ ਨੂੰ ਆ ਜਾਣੇ ਨੇ। ਅੱਜ ਸਵੇਰ ਤੋਂ ਹੀ ਕਾਫੀ ਸਿਆਸੀ ਉਥਲ-ਪੁਥਲ ਹਰਿਆਣੇ ਵਿੱਚ ਚੱਲ ਰਹੀ ਸੀ, ਨੇਤਾਵਾਂ ਦੇ ਬਿਆਨ ਆ ਰਹੇ ਸੀ। ਭਾਰਤੀ ਜਨਤਾ ਪਾਰਟੀ ਦੇ ਨੇਤਾ ਜਿਹੜੇ ਅੰਬਾਲਾ ਸੀਟ ਤੋਂ ਉਮੀਦਵਾਰ ਨੇ ਅਨਿਲ ਵਿਜ ਹੋਰੀਂ, ਉਹਨਾਂ ਨੇ ਕਿਹਾ ਕਿ ਮੈਂ ਸਭ ਤੋਂ ਸੀਨੀਅਰ ਹਾਂ। ਉਹਨਾਂ ਪਹਿਲਾਂ ਵੀ ਕਿਹਾ ਸੀ ਕਿ ਮੇਰਾ ਹੱਕ ਬਣਦਾ ਹੈ ਕਿ ਮੈਂ ਹੁਣ ਮੁੱਖ ਮੰਤਰੀ ਬਣਾਂ। ਉਹਨਾਂ ਨੇ ਕਿਹਾ ਕਿ ਜੇ ਪਾਰਟੀ ਨੇ ਚਾਹਿਆ ਤਾਂ ਅਗਲੀ ਮੀਟਿੰਗ ਮੁੱਖ ਮੰਤਰੀ ਦੇ ਨਿਵਾਸ ਤੇ ਹੋਏਗੀ, ਯਾਨੀ ਕਿ ਉਹਨਾਂ ਨੂੰ ਆਪਣੀ ਜਿੱਤ ਦੇ ਨਾਲ ਨਾਲ ਪਾਰਟੀ ਦੀ ਜਿੱਤ ਦਾ ਵੀ ਕਿੰਨਾ ਵੱਡਾ ਭਰੋਸਾ ਹੈ। ਦੂਜੇ ਪਾਸੇ ਕਾਫੀ ਸਾਰੇ ਜਿਹੜੇ ਆ ਪੋਲ ਦੇ ਜਿਹੜੇ EXIT POLL ਉਹ ਰਿਜ਼ਲਟ ਆਏ, ਉਹ ਵੀ ਅਸੀਂ ਤੁਹਾਡੇ ਨਾਲ ਅੱਗੇ ਚੱਲ ਕੇ ਸਾਂਝੇ ਕਰਦੇ ਹਾਂ। ਪਰ ਜਿਹੜੇ ਅਨਿਲ ਵਿਜ ਨੇ ਉਹਨਾਂ ਨੇ ਕਿਹਾ ਹੈ ਕਿ ਕੁਮਾਰੀ ਸ਼ੈਲਜਾ ਜਿਹੜੀ ਆ ਉਹ ਕਾਂਗਰਸ 'ਚ ਘੁਟਨ ਮਹਿਸੂਸ ਕਰ ਰਹੀ ਆ, ਯਾਨੀ ਉਹਨਾਂ ਨੂੰ ਅਜੇ ਵੀ ਉਮੀਦ ਹੈ ਕਿ ਜੇ ਉਹਨਾਂ ਦੀ ਪਾਰਟੀ ਬਹੁਮਤ ਨਹੀਂ ਲੈਂਦੀ, ਜਿਹੜੀ ਉਮੀਦ ਨਹੀਂ ਹੈ, ਤੇ ਉਹ ਤੋੜ ਭੰਨ ਕਰਕੇ ਸਰਕਾਰ ਬਣਾਉਣ 'ਚ ਸਫਲ ਹੋ ਸਕਦੇ ਆ। ਇਸ ਕਰਕੇ ਬਾਰ-ਬਾਰ ਜਿਹੜਾ ਵਾ ਉਹ ਸ਼ੈਲਜਾ ਵੱਲ ਇਸ਼ਾਰੇ ਉਹਨਾਂ ਦੇ ਲੀਡਰ ਕਰ ਰਹੇ ਆ। ਤੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਨੇ ਕਿਹਾ ਕਿ ਵੋਟ ਪਾਉਣ ਲਈ ਲੋਕੀ ਬਾਹਰ ਨਿਕਲਣ, ਵੋਟਾਂ ਪਾਉਣ। ਅੱਜ ਸਵੇਰੇ ਜਦੋਂ ਵੋਟਾਂ ਸ਼ੁਰੂ ਹੋਈਆਂ ਤੇ ਕਰਨਾਲ ਵਿੱਚ ਵੋਟ ਪਾਉਣ ਆਏ ਸੀਗੇ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਜੀ, ਉਹਨਾਂ ਨੇ ਕਿਹਾ ਕਿ ਸਾਨੂੰ ਪੰਜਾਹ ਤੋਂ ਵੱਧ ਸੀਟਾਂ ਮਿਲਣਗੀਆਂ। ਤੇ ਉਹ ਕਹਿੰਦੇ ਨੇ ਕਿ ਅੱਠ ਤਰੀਕ ਤੱਕ ਸਾਰਾ ਕੁਝ ਸਪਸ਼ਟ ਹੋ ਜਾਣਾ ਹੈ ਤੇ ਅੱਠ ਤਰੀਕ ਤੋਂ ਬਾਅਦ ਇੱਕ ਵਾਰੀ ਫੇਰ ਸਾਡੀ ਸਰਕਾਰ ਬਣਦੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਪਿਛਲੇ ਦਸਾਂ ਸਾਲਾਂ 'ਚ ਜੋ ਸਥਿਤੀ ਆ ਤੇ ਜੋ ਦਿਸ਼ਾ ਬਣੀ ਹੋਈ ਆ, ਇਹ ਬਜਰੰਗ ਪੂਨੀਆ ਦਾ ਬਿਆਨ ਹੈ ਜੀ। ਉਹਨਾਂ ਨੇ ਕਿਹਾ ਕਿ ਕਿਸਾਨਾਂ ਦੀ, ਫੌਜੀਆਂ ਦੀ ਤੇ ਹਰ ਵਰਗ ਦੇ ਲੋਕਾਂ ਦੀ ਜਿਹੜੇ ਆ ਉਹ ਉਹਨਾਂ ਉੱਤੇ ਜ਼ਬਰ ਹੋ ਰਿਹਾ, ਲਾਠੀ ਚਾਰਜ ਹੋ ਰਿਹਾ, ਅਸੀਂ ਉਹਦੇ ਵਿਰੁੱਧ ਆਵਾਜ਼ ਉਠਾਉਂਦੇ ਰਹੇ ਹਾਂ। ਤੇ ਉਹਨਾਂ ਨੇ ਕਿਹਾ ਕਿ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਲੋਕ ਜਿਹੜੇ ਆ ਉਹ ਵੱਧ ਤੋਂ ਵੱਧ ਪੋਲਿੰਗ ਕਰਨ ਤੇ ਸਰਕਾਰ ਨੂੰ ਜਿਹੜਾ ਉਹ ਚੱਲਦਾ ਕਰਨ। ਸੋ ਹੁਣ ਵੋਟਾਂ ਦੀ ਹਲਚਲ ਤੇ ਹੋ ਗਈ ਖਤਮ ਤੇ ਜਿਹੜੇ ਐਗਜ਼ਿਟ ਪੋਲ ਨੇ ਉਹ ਆ ਰਹੇ ਆ। ਆਪਾਂ ਤੁਹਾਡੇ ਨਾਲ ਐਗਜ਼ਿਟ ਪੋਲ ਵੀ ਜਿਹੜੇ ਆ ਉਹ ਸਾਂਝੇ ਕਰਨੇ ਚਾਹੁੰਦੇ ਆ। ਹਰਿਆਣਾ ਦੇ ਐਗਜ਼ਿਟ ਪੋਲ ਜਿਹੜੇ ਨੇ ਉਹ ਇਸ ਤਰੀਕੇ ਨੇ। ਜਿਹੜਾ ਰਿਪਬਲਿਕ ਟੀਵੀ ਆ ਉਹਦੇ ਮੁਤਾਬਕ ਭਾਰਤੀ ਜਨਤਾ ਪਾਰਟੀ ਨੂੰ ਸਤਾਈ ਤੋਂ ਪੈਂਤੀ ਸੀਟਾਂ ਮਿਲਣ ਦੀ ਉਮੀਦ ਹੈ ਤੇ ਕਾਂਗਰਸ ਨੂੰ ਇਕਵੰਜਾ ਤੋਂ ਇਕਾਹਠ ਸੀਟਾਂ ਮਿਲ ਸਕਦੀਆਂ ਨੇ। ਇਸ ਐਗਜ਼ਿਟ ਪੋਲ ਨੇ ਨਾ ਤਾਂ ਆਪ ਨੂੰ ਕੋਈ ਸੀਟ ਦਿੱਤੀ ਆ, ਨਾ ਕਿਸੇ ਹੋਰ ਪਾਰਟੀ ਨੂੰ ਕੋਈ ਸੀਟ ਦਿਖਾਈ ਆ। ਜਿਹੜੀ ਦੈਨਿਕ ਭਾਸਕਰ ਅਖਬਾਰ ਹੈ ਉਹਦੇ ਮੁਤਾਬਕ ਭਾਰਤੀ ਜਨਤਾ ਪਾਰਟੀ ਨੂੰ ਪੰਦਰਾਂ ਤੋਂ ਉਨੱਤੀ ਸੀਟਾਂ ਮਿਲਣ ਦੀ ਸੰਭਾਵਨਾ ਹੈ ਤੇ ਦੂਜੇ ਪਾਸੇ ਕਾਂਗਰਸ ਚੁਤਾਲੀ ਤੋਂ ਚੁਰੰਜਾ ਸੀਟਾਂ ਲੈ ਕੇ ਜਾ ਸਕਦੀ ਆ, ਪਰ ਇਹਨਾਂ ਨੇ ਇੱਕ ਜ਼ੀਰੋ ਤੋਂ ਇੱਕ ਸੀਟ ਦੀ ਉਮੀਦ ਜਿਹੜੀ ਆ ਉਹ ਆਪ ਨੂੰ ਵੀ ਦਿਖਾਈ ਆ। ਧਰੁਵ ਨਾਂ ਦਾ ਜਿਹੜਾ ਐਗਜ਼ਿਟ ਪੋਲ ਹੈ ਜੀ, ਉਹਨੇ ਕਿਹਾ ਹੈ ਕਿ ਬੀਜੇਪੀ ਬਾਈ ਤੋਂ ਬੱਤੀ ਸੀਟਾਂ ਲੈ ਕੇ ਜਾ ਸਕਦੀ ਆ ਤੇ ਪੰਜਾਹ ਤੋਂ ਚੌਂਹਠ ਸੀਟਾਂ ਜਿਹੜੀ ਆ ਉਹ ਕਾਂਗਰਸ ਪਾਰਟੀ ਨੂੰ ਮਿਲ ਸਕਦੀਆਂ ਨੇ ਤੇ ਦੋ ਤੋਂ ਲੈ ਕੇ ਅੱਠ ਸੀਟਾਂ ਜਿਹੜੀਆਂ ਨੇ ਉਹ ਜਿਹੜੀਆਂ ਅਦਰਸ ਮਿਲ ਜੁਲ ਕੇ ਲਿਜਾ ਸਕਦੇ ਨੇ। ਪੋਲ ਆਫ ਦਾ ਪੋਲ ਜਿਹੜੀ ਐਵਰੇਜ ਹੁੰਦੀ ਆ ਉਹਦੇ ਮੁਤਾਬਕ ਇਹ ਆ ਕਿ ਕਾਂਗ ਜਿਹੜੀ ਬੀਜੇਪੀ ਆ ਉਹ ਪੱਚੀ ਸੀਟਾਂ ਤੱਕ ਸੀਮਤ ਹੋ ਜਾਏਗੀ, ਉਹਨੂੰ ਪੰਦਰਾਂ ਸੀਟਾਂ ਦਾ ਨੁਕਸਾਨ ਹੋਣ ਦੀ ਸੰਭਾਵਨਾ ਆ। ਕਾਂਗਰਸ ਜਿਹੜੀ ਆ ਉਹਨੂੰ ਪਚਵੰਜਾ ਸੀਟਾਂ ਮਿਲਣਗੀਆਂ, ਜਿਹਦੇ ਵਿੱਚ ਉਹਨੂੰ ਚੌਵੀ ਸੀਟਾਂ ਪਿਛਲੇ ਸਾਲ ਨਾਲੋਂ ਵੱਧ ਮਿਲਣ ਦੀ ਸੰਭਾਵਨਾ। ਤੇ ਜਿਹੜੀ ਜਨ ਨਾਇਕ ਜਨਤਾ ਪਾਰਟੀ ਸੀਗੀ ਉਹਨੂੰ ਇੱਕੋ ਹੀ ਸੀਟ ਮਿਲਣ ਦੀ ਉਮੀਦ ਜਿਹੜੀ ਆ ਉਹ ਦੱਸੀ ਗਈ ਆ, ਕਿਉਂਕਿ ਪਿਛਲੀ ਵਾਰ ਉਹਨਾਂ ਨੇ ਦਸ ਸੀਟਾਂ ਜਿੱਤੀਆਂ ਸੀ ਤੇ ਇਸ ਵਾਰ ਨੌ ਸੀਟਾਂ ਦਾ ਉਹਨਾਂ ਨੂੰ ਘਾਟਾ ਪੈ ਸਕਦਾ ਹੈ। ਤੇ ਤਿੰਨ ਸੀਟਾਂ ਦਿਖਾ ਰਿਹਾ ਇਹ ਪੋਲ ਆਫ the ਪੋਲ ਜਿਹੜੀ ਇੰਡੀਅਨ ਨੈਸ਼ਨਲ ਲੋਕ ਦਲ ਹੈ, ਚੌਟਾਲਾ ਦੀ ਪਾਰਟੀ, ਤਿੰਨ ਸੀਟਾਂ। ਜੋ ਤਿੰਨ ਸੀਟਾਂ ਲੈ ਜਾਂਦੇ ਆ ਤੇ ਪਿਛਲੀ ਵਾਰ ਨਾਲੋਂ ਉਹਨਾਂ ਨੂੰ ਦੋ ਸੀਟਾਂ ਜਿਹੜੀਆਂ ਉਹ ਵੱਧ ਮਿਲ ਸਕਦੀਆਂ। ਤੇ ਉਹ ਲੱਗਦਾ ਤਾਂ ਆਪਾਂ jammukashmir ਦੇ ਵੀ ਜਿਹੜੇ ਐਗਜ਼ਿਟ ਪੋਲ ਆਏ ਉਹਦੀ ਵੀ ਗੱਲ ਕਰ ਲੈਂਦੇ ਆ। ਸੋ ਨੱਬੇ ਸੀਟਾਂ ਨੇ ਜੀ jammukashmir ਦੇ ਵਿੱਚ ਵੀ, ਛਿਆਲੀ ਸੀਟਾਂ ਜਿਹੜੀ ਪਾਰਟੀ ਲੈ ਕੇ ਜਾਏਗੀ ਉਹਦੀ ਸਰਕਾਰ ਬਣਨੀ ਆ। ਦੈਨਿਕ ਭਾਸਕਰ ਜਿਹੜੀ ਅਖਬਾਰ ਆ ਉਹਨੇ ਭਾਰਤੀ ਜਨਤਾ ਪਾਰਟੀ ਨੂੰ ਵੀਹ ਤੋਂ ਪੱਚੀ ਸੀਟਾਂ ਦਿੱਤੀਆਂ ਨੇ, ਕਾਂਗਰਸ ਤੇ ਨੈਸ਼ਨਲ ਕਾਨਫਰੰਸ ਨੂੰ ਪੈਂਤੀ ਤੋਂ ਚਾਲੀ ਤੇ ਅਦਰਸ ਪਾਰਟੀ ਯਾਨੀ ਕਿ ਪੀਡੀਪੀ ਤੇ ਦੂਜੀਆਂ ਪਾਰਟੀਆਂ ਨੂੰ ਬਾਰਾਂ ਤੋਂ ਸੋਲਾਂ ਸੀਟਾਂ ਦਿਖਾਈਆਂ ਨੇ। ਸੀ ਵੋਟਰ ਸਰਵੇ ਬੜਾ ਮਸ਼ਹੂਰ ਹੈ ਜੀ ਇੰਡੀਆ ਵਿੱਚ ਤੇ ਇੰਡੀਆ ਟੂਡੇ ਦੇ ਨਾਲ ਮਿਲ ਕੇ ਉਹਨਾਂ ਨੇ ਜਿਹੜਾ ਕੀਤਾ ਉਹਦੇ ਵਿੱਚ ਉਹ ਬੀਜੇਪੀ ਨੂੰ ਸਤਾਈ ਤੋਂ ਬੱਤੀ ਸੀਟਾਂ ਦੇ ਰਹੇ ਨੇ, ਜਦੋਂ ਕਿ ਦੈਨਿਕ ਭਾਸਕਰ ਵੀਹ ਤੋਂ ਪੱਚੀ ਸੀਟਾਂ ਦੇ ਰਿਹਾ। ਕਾਂਗਰਸ ਨੂੰ ਇਹ ਚਾਲੀ ਤੋਂ ਅਠਤਾਲੀ ਸੀਟਾਂ ਦੇ ਰਹੇ ਨੇ, ਅਦਰਸ ਨੂੰ ਛੇ ਤੋਂ ਗਿਆਰਾਂ ਤੇ ਪੀਡੀਪੀ ਨੂੰ ਇਹ ਛੇ ਤੋਂ ਬਾਰਾਂ ਸੀਟਾਂ ਜਿਹੜੀਆਂ ਮਿਲਦੀਆਂ ਦਿਖਾ ਰਹੇ ਨੇ।
ਫਿਰ ਇੱਥੋਂ ਪੀਪਲ ਪੀਪਲ ਪਲਸ ਨਾਂ ਦਾ ਇੱਕ ਸਰਵੇ ਆਇਆ, ਉਹਦੇ ਵਿੱਚ ਤੇਈ ਤੋਂ ਸਤਾਈ ਸੀਟਾਂ ਜਿਹੜੀਆਂ ਨੇ ਉਹ ਭਾਰਤੀ ਜਨਤਾ ਪਾਰਟੀ ਨੂੰ ਦਿਖਾਈਆਂ ਜਾ ਰਹੀਆਂ ਨੇ, ਛਿਆਲੀ ਤੋਂ ਪੰਜਾਹ ਸੀਟਾਂ ਕਾਂਗਰਸ ਨੂੰ ਦਿਖਾਈਆਂ ਜਾ ਰਹੀਆਂ ਨੇ, ਚਾਰ ਤੋਂ ਛੇ ਸੀਟਾਂ ਅਦਰ ਪਾਰਟੀ ਨੂੰ ਤੇ ਸੱਤ ਤੋਂ ਗਿਆਰਾਂ ਸੀਟਾਂ ਪੀਡੀਪੀ ਨੂੰ ਵੀ ਇਹ ਦੇ ਰਹੇ ਨੇ। ਪੋਲ ਆਫ ਦਾ ਪੋਲ ਜਿਹਦੇ ਨਾਲ ਐਵਰੇਜ ਜਿਹੜੀ ਦੱਸੀ ਆ, ਉਹਦੇ ਵਿੱਚ ਛੱਬੀ ਸੀਟਾਂ ਜਿੱਤ ਸਕਦੀ ਆ ਬੀਜੇਪੀ, ਤਰਤਾਲੀ ਸੀਟਾਂ ਤੇ ਜਿੱਤ ਸਕਦੀ ਹੈ ਕਾਂਗਰਸ, ਤੇਰਾਂ ਸੀਟਾਂ ਅਦਰਸ ਨੂੰ ਤੇ ਅੱਠ ਸੀਟਾਂ ਜਿਹੜੀਆਂ ਨੇ ਉਹ ਪੀਡੀਪੀ ਨੂੰ ਮਿਲ ਸਕਦੀਆਂ ਨੇ। ਸੋ ਛਿਆਲੀ ਸੀਟਾਂ ਲੈਣ ਵਾਲੀ ਪਾਰਟੀ ਜਿਹੜੀ ਆ ਉਹਨੂੰ ਬਹੁਮਤ ਮਿਲੇਗਾ। ਹੁਣ ਲੱਗਦਾ ਇਹ ਆ ਜਿਸ ਤਰੀਕੇ ਨਾਲ ਜੰਮੂ ਕਸ਼ਮੀਰ ਦੇ ਆ ਰਹੇ ਆ ਪੋਲ, ਉੱਥੋਂ ਇਹ ਲੱਗਦਾ ਹੈ ਕਿ ਹੁਣ ਉੱਥੇ ਜੋੜ ਤੋੜ ਨਾਲ ਸਰਕਾਰ ਬਣੇਗੀ। ਜ਼ਿਆਦਾਤਰ ਸੰਭਾਵਨਾ ਜਿਹੜੀ ਆ ਉਹ ਨੈਸ਼ਨਲ ਕਾਂਗਰਸ ਤੇ ਜਿਹੜੀ ਇੰਡੀਅਨ ਨੈਸ਼ਨਲ ਕਾਂਗਰਸ ਆ, ਇਹਨਾਂ ਦੋਵਾਂ ਨੂੰ ਮਿਲ ਕੇ ਜਿਹੜੀ ਆ ਉਹ ਸਰਕਾਰ ਜਿਹੜੀ ਬਣ ਸਕਦੀ ਆ, ਜੇ ਨਾਲ ਉਹਨਾਂ ਨੂੰ ਕੁਝ ਹਮਾਇਤ ਜਿਹੜੀ ਦੂਜੇ ਪਾਸਿਆਂ ਤੋਂ ਮਿਲ ਜਾਵੇ। ਹੁਣ ਗੱਲ ਕਰਦੇ ਹਾਂ ਜੀ ਸੁਪਰੀਮ ਕੋਰਟ ਦੀ। ਸੁਪਰੀਮ ਕੋਰਟ ਨੇ ਪਿਛਲੇ ਦਿਨੀ ਇੱਕ ਆਰਡਰ ਜਾਰੀ ਕੀਤਾ ਸੀ ਕਿ ਜਿਹੜੀ ਬੁਲਡੋਜ਼ਰ ਵਾਲੀ ਰਾਜਨੀਤੀ ਉਹ ਭਾਰਤ 'ਚ ਨਹੀਂ ਚੱਲਣੀ ਚਾਹੀਦੀ ਤੇ ਕਿਤੇ ਵੀ ਕੋਈ ਜਗ੍ਹਾ ਜੇ ਬੁਲਡੋਜ਼ ਕਰਨੀ ਹੋਈ ਤੇ ਸਾਡੀ ਪਰਮਿਸ਼ਨ ਲੈਣੀ ਜ਼ਰੂਰੀ ਆ। ਪਰ ਗੁਜਰਾਤ ਨੇ ਇਹਦੇ ਤੇ ਕੋਈ ਅਸਰ ਨਹੀਂ ਕੀਤਾ ਤੇ ਉਹਨਾਂ ਨੇ ਕੋਈ ਬਿਲਡਿੰਗ ਜਿਹੜੀ ਆ ਉਹਨਾਂ ਨੂੰ ਢਾਇਆ। ਉਹਨੂੰ ਲੈ ਕੇ ਸੁਪਰੀਮ ਕੋਰਟ ਜਿਹੜੀ ਆ ਉਹ ਬੜੀ ਸਖਤ ਨਾਰਾਜ਼ ਹੈ ਤੇ ਉਹਨਾਂ ਨੇ ਕਿਹਾ ਆ ਕਿ ਜੇ ਸਾਡੀ ਗੱਲ ਨਹੀਂ ਸੁਣੀ ਜਾਂਦੀ ਤੇ ਤੁਸੀਂ ਇਸ ਤਰ੍ਹਾਂ ਹੀ ਬਿਲਡਿੰਗਾਂ ਢਾਓਗੇ ਤੇ ਫਿਰ ਅਸੀਂ ਜਿਹੜੇ ਆ ਤੁਹਾਡੇ ਤੇ ਹੋਰ ਸਖਤ ਜਿਹੜਾ ਆ ਉਹ ਕਾਨੂੰਨ ਲਾਗੂ ਕਰਾਂਗੇ। ਸੁਪਰੀਮ ਕੋਰਟ ਨੇ ਕਿਹਾ ਆ ਕਿ ਅਗਲੀ ਸੁਣਵਾਈ ਅਸੀਂ ਸੋਲਾਂ ਅਕਤੂਬਰ ਨੂੰ ਗੁਜਰਾਤ ਵਾਲੇ ਮਾਮਲੇ 'ਚ ਕਰਨੀ ਆ। ਬੀ ਆਰ ਗਵਈ ਦੀ ਅਗਵਾਈ ਵਾਲੇ ਬੈਂਚ ਨੇ ਅਦਾਲਤ ਦੇ ਸਤਾਰਾਂ ਸਤੰਬਰ ਦੇ ਸਤਾਰਾਂ ਸਤੰਬਰ ਨੂੰ ਜਿਹੜੇ ਹੁਕਮ ਕੀਤੇ ਸੀ, ਉਹਦੀ ਉਲੰਘਣਾ ਦੇ ਮਾਮਲੇ ਵਿੱਚ ਮਾਨਹਾਨੀ ਪਟੀਸ਼ਨ ਦੀ ਸੁਣਵਾਈ ਜਿਹੜੀ ਆ ਉਹ ਕੀਤੀ ਆ। ਸੁਪਰੀਮ ਕੋਰਟ ਨੇ ਇੱਕ ਹੋਰ ਫੈਸਲਾ ਕੀਤਾ ਜੀ, ਜਿਹਦੇ ਵਿੱਚ ਸੂਬਾ ਸਰਕਾਰਾਂ ਨੂੰ ਤੇ ਕੇਂਦਰ ਦੀਆਂ ਸਰਕਾਰਾਂ ਨੂੰ ਕਾਫੀ ਫਟਕਾਰ ਲਾਈ ਆ। ਉਹ ਕਹਿੰਦੇ ਆ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਇੱਕ ਸਟੇਟ ਤੋਂ ਦੂਜੀ ਸਟੇਟ ਜਾਂਦੇ ਨੇ, ਉਹਨਾਂ ਨੂੰ ਤੁਸੀਂ ਨਾ ਤਾਂ ਛੇਤੀ ਛੇਤੀ ਜਿਹੜੇ ਆ ਉਹ ਆਧਾਰ ਕਾਰਡ ਬਣਾਉਂਦੇ ਹੋ ਤੇ ਨਾ ਹੀ ਉਹਨਾਂ ਦੇ ਰਾਸ਼ਨ ਕਾਰਡ ਬਣਦੇ ਆ, ਜਿਹਦੇ ਨਾਲ ਕਾਫੀ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੁਪਰੀਮ ਕੋਰਟ ਦੇ ਗੁੱਸੇ ਦਾ ਅੰਦਾਜ਼ਾ ਇਸ ਗੱਲ ਤੋਂ ਵੀ ਲਾਇਆ ਜਾ ਸਕਦਾ ਹੈ ਕਿ ਉਹਨੇ ਕਿਹਾ ਕਿ ਮੈਂ ਅਸੀਂ ਸਰਕਾਰ ਨੂੰ ਮਾਨਹਾਨੀ ਦਾ ਨੋਟਿਸ ਵੀ ਜਾਰੀ ਕਰ ਸਕਦੇ ਹਾਂ ਤੇ ਇਸ ਕਰਕੇ ਜਿਹੜਾ ਆ ਉਹ ਕਾਫੀ ਸਾਰਾ ਜਿਹੜਾ ਵਾ ਇਹ ਸੁਪਰੀਮ ਕੋਰਟ ਦਾ ਜਿਹੜਾ ਗੁੱਸਾ ਆ ਉਹ ਇੱਥੇ ਨਜ਼ਰ ਆ ਰਿਹਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ ਜੀ। ਅਗਲੀ ਖਬਰ ਜਿਹੜੀ ਆ ਉਹ ਅਸੀਂ ਲਈ ਆ ਮਜ਼ਦੂਰਾਂ ਵਾਲੀ ਖਬਰ ਤੋਂ ਬਾਅਦ ਅਸੀਂ ਜਿਹੜੀ ਖਬਰ ਲੈਣੀ ਚਾਹੁੰਦੇ ਆ, ਉਹ ਆ ਇੱਕ ਵਿਵਾਦਿਤ ਸੰਤ ਹੈ, ਉਹਦੇ ਤੇ ਐਫ ਆਈ ਆਰ ਦਰਜ ਹੋਈ ਆ। ਇਹਦਾ ਨਾਂ ਆ ਜੇਤੀ ਨਰਸਿਮਹਾਨੰਦ। ਇਹ ਹਮੇਸ਼ਾ ਹੀ ਜਿਹੜਾ ਬੰਦਾ ਆ, ਇਹ ਵਿਵਾਦਾਂ 'ਚ ਰਹਿੰਦਾ ਆ। ਇਹਨਾਂ ਨੇ ਮਹਾਰਾਸ਼ਟਰ, ਉੱਤਰ ਪ੍ਰਦੇਸ਼ ਦੇ ਗਾਜ਼ੀਆਬਾਦ 'ਚ ਰਹਿੰਦੇ ਆ। ਉੱਥੋਂ ਦਾ ਕੋਈ ਸ਼ਿਵ ਸ਼ਕਤੀ ਧਾਮ ਆ, ਉਹਦੇ ਇਹ ਅਖਾੜੇ ਦਾ ਮਹੰਤ ਹੈ ਤੇ ਮਹਾਮੰਡਲੇਸ਼ਵਰ ਯਾਨੀ ਵੀ ਵਜੋਂ ਜਾਣਿਆ ਜਾਂਦਾ। ਇਹਨੇ ਪੈਗੰਬਰ ਮੁਹੰਮਦ ਸਾਹਿਬ ਦੇ ਉੱਤੇ ਕੋਈ ਇਸ ਤਰ੍ਹਾਂ ਦੀ ਟਿੱਪਣੀ ਕੀਤੀ ਹੈ, ਜਿਹਨੂੰ ਲੈ ਕੇ ਯੂਪੀ ਵਿੱਚ ਤੇ ਮਹਾਰਾਸ਼ਟਰ 'ਚ ਕਾਫੀ ਸਾਰੇ ਲੋਕ ਜਿਹੜੇ ਆ ਉਹ ਪ੍ਰਦਰਸ਼ਨ ਕਰਨ ਬਾਹਰ ਨਿਕਲੇ। ਇਹ ਦਸਨਾ ਦੇਵੀ ਮੰਦਿਰ ਦਾ ਮਹੰਤ ਹੈ ਜੀ ਤੇ ਇਹਨੇ ਉੱਨੀ ਸਤੰਬਰ ਨੂੰ ਇੱਕ ਭੜਕਾਊ ਬਿਆਨ ਦਿੱਤਾ ਸੀਗਾ, ਜਿਹੜਾ ਬੁਲੰਦ ਸ਼ਹਿਰ ਦੇ ਸਿਕੰਦਰਾਬਾਦ ਵਿੱਚ ਉਹਨਾਂ ਦੇ ਖਿਲਾਫ ਕਾਫੀ ਪ੍ਰਦਰਸ਼ਨ ਹੋਏ ਆ ਤੇ ਪ੍ਰਦਰਸ਼ਨ ਦੌਰਾਨ ਪੱਥਰਬਾਜ਼ੀ ਵੀ ਹੋਈ ਆ। ਪੁਲਿਸ ਨੇ ਪ੍ਰਦਰਸ਼ਨਕਾਰੀਆਂ ਤੇ ਲਾਠੀਚਾਰਜ ਕੀਤਾ। ਪੁਲਿਸ ਨੇ ਕਿਹਾ ਕਿ ਅੱਠ ਲੋਕਾਂ ਨੂੰ ਹਿਰਾਸਤ ਵਿੱਚ ਵੀ ਲਿਆ ਤੇ ਦੋ ਹਜ਼ਾਰ ਲੋਕ ਜਿਹੜੇ ਆ ਅਣਪਛਾਤੇ, ਉਹਨਾਂ ਦੇ ਉੱਤੇ ਵੀ ਐਫ ਆਈ ਆਰ ਜਿਹੜੀ ਆ ਉਹ ਦਰਜ ਕਰਨ ਦੀ ਗੱਲ ਕਰ ਰਹੇ ਆ। ਸੋ ਇਹ ਜਿਹੜਾ ਮਹੰਤ ਹੈ, ਪਹਿਲਾਂ ਵੀ ਜੇਲ੍ਹ ਯਾਤਰਾ ਕਰ ਚੁੱਕਾ ਆ। ਜਿਹੜੇ ਮੰਦਿਰ ਦਾ ਉਹ ਮਹੰਤ ਆ, ਉਹਦੇ ਗੇਟ ਦੇ ਉੱਤੇ ਬਾਹਰ ਵੱਡੇ ਵੱਡੇ ਅੱਖਰਾਂ 'ਚ ਲਿਖਿਆ ਹੋਇਆ ਕਿ ਇੱਥੇ ਮੁਸਲਮਾਨਾਂ ਦਾ ਦਾਖਲਾ ਦਾਖਲ ਦਾਖਲ ਦੀ ਮਨਾਹੀ ਹੈ। ਵੀਹ ਸੌ ਬਾਈ ਵਿੱਚ ਹਰਿਦੁਆਰ ਵਿੱਚ ਵੀ ਇੱਕ ਸੰਸਦ ਹੋਈ ਸੀ, ਧਰਮ ਸੰਸਦ, ਉਹਦੇ ਵਿੱਚ ਵੀ ਇਹਨੇ ਮੁਸਲਮਾਨਾਂ ਦੇ ਵਿਰੁੱਧ ਕਾਫੀ ਭੜਕਾਊ ਬਿਆਨ ਜਿਹੜੇ ਉਹ ਦਿੱਤੇ ਸੀ ਤੇ ਉਹਨੇ ਕਿਹਾ ਸੀ ਕਿ ਮੁਸਲਮਾਨਾਂ ਨੂੰ ਤਲਵਾਰ ਨਾਲ ਮਾਰਨ ਦੀ ਲੋੜ ਨਹੀਂ, ਤਲਵਾਰ ਨਾਲ ਉਹ ਨਹੀਂ ਮਰ ਸਕਦੇ, ਉਹਨਾਂ ਨੂੰ ਤਕਨਾਲੋਜੀ ਨਾਲ ਮਾਰਨਾ ਪਵੇਗਾ, ਤਕਨਾਲੋਜੀ ਨਾਲ ਉਹਨਾਂ ਨੂੰ ਪਿੱਛੇ ਛੱਡਣਾ ਪਏਗਾ। ਸੋ ਹੁਣ ਉਹਨੇ ਮੁਹੰਮਦ ਸਾਹਿਬ ਦੇ ਖਿਲਾਫ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਆ, ਜਿਹਦਾ ਕਰਕੇ ਉਹਦੇ ਤੇ ਵੀ ਐਫ ਆਈ ਆਰ ਦਰਜ ਹੋਈ ਆ। ਵੀਹ ਸੌ ਬਾਈ ਚ ਵੀ ਇੱਕ ਇਸੇ ਮੰਦਿਰ ਵਿੱਚ ਟੂਟੀ ਤੋਂ ਇੱਕ ਮੁਸਲਮਾਨ ਬੱਚਾ ਪਾਣੀ ਪੀ ਰਿਹਾ ਸੀ, ਉਹਨੂੰ ਬੜੀ ਬੇਰਹਿਮੀ ਨਾਲ ਕੁੱਟਿਆ ਗਿਆ ਸੀਗਾ। ਸੋ ਇਹ ਲਗਾਤਾਰ ਮੁਸਲਮਾਨਾਂ ਦੇ ਖਿਲਾਫ ਜਿਹੜਾ ਆ ਇਹ ਇਸ ਤਰ੍ਹਾਂ ਦੇ ਬਿਆਨ ਦੇਣ ਦਾ ਆਦੀ ਆ। ਸੋ ਇੱਕ ਦਿੱਲੀ ਹਾਈ ਕੋਰਟ ਦੀ ਖਬਰ ਹੈ ਜੀ, ਉਹਨਾਂ ਨੇ ਇੱਕ ਫੈਸਲਾ ਦਿੱਤਾ ਕਿ ਜੇ ਕੋਈ ਵਿਅਕਤੀ ਮਰ ਜਾਂਦਾ, ਇਹ ਅੱਜ ਕੱਲ੍ਹ ਬੜੀ ਚਰਚਾ ਜੀ, ਇਜ਼ਰਾਈਲ ਦੇ ਜਿਹੜੇ ਜਵਾਨ ਮਰ ਰਹੇ ਆ ਫੌਜ ਦੇ, ਉੱਥੇ ਵੀ ਇਹ ਚਰਚਾ ਚੱਲ ਰਹੀ ਆ। ਤੇ ਇਹ ਜਿਹੜਾ ਕੇਸ ਆ, ਇਹ ਵੀਹ ਸੌ ਵੀਹ ਦੇ ਵਿੱਚ ਇੱਕ ਨੌਜਵਾਨ ਜਿਹੜਾ ਸੀ ਉਹ ਕੋਵਿਡ ਦੌਰਾਨ ਮਾਰਿਆ ਗਿਆ ਸੀਗਾ ਤੇ ਉਹਦੀ ਬਾਡੀ ਦੇ ਸ਼ੁਕਰਾਣੂ ਜਿਹੜੇ ਹੁੰਦੇ ਬੱਚਾ ਪੈਦਾ ਕਰਨ ਵਾਲੇ, ਉਹ ਉਹਦੇ ਮਾਪੇ ਮੰਗ ਕਰ ਰਹੇ ਸੀ ਕਿ ਇਹ ਸਾਡੀ ਵਿਰਾਸਤ ਹੈ ਤੇ ਅਸੀਂ ਆਪਣਾ ਬੱਚਾ ਚਾਹੁੰਦੇ ਆ, ਪਰ ਜਿਹੜਾ ਹਸਪਤਾਲ ਆ ਉਹਦੀ ਇਜਾਜ਼ਤ ਨਹੀਂ ਸੀ ਦੇ ਰਿਹਾ। ਹੁਣ ਕੋਰਟ ਨੇ ਫੈਸਲਾ ਕੀਤਾ ਕਿਉਂਕਿ ਜਿਹੜੇ ਇਹਦੇ ਮਾਪੇ ਨੇ ਉਹ ਔਲਾਦ ਪੈਦਾ ਕਰਨ ਲਈ ਇਸ ਚੀਜ਼ ਦੀ ਮੰਗ ਕਰ ਰਹੇ ਨੇ ਤੇ ਉਹ ਉਹਦੇ ਵਾਰਸ ਨੇ, ਇਸ ਕਰਕੇ ਜਿਹੜਾ ਹਸਪਤਾਲ ਆ ਉਹ ਸ਼ੁਕਰਾਣੂ ਜਿਹੜੇ ਆ ਉਹਦੇ ਮਾਪਿਆਂ ਨੂੰ ਸੌਂਪੇ। ਤੇ ਇਹ ਇੱਕ ਨਵੀਂ ਤਰ੍ਹਾਂ ਦੀ ਬਹਿਸ ਵੀ ਇਹਦੇ ਨਾਲ ਸ਼ੁਰੂ ਹੋ ਗਈ ਹੈ ਕਿ ਹੁਣ ਮਰੇ ਵਿਅਕਤੀ ਦੇ ਸ਼ੁਕਰਾਣੂਆਂ ਨਾਲ ਬੱਚੇ ਪੈਦਾ ਕੀਤੇ ਜਾ ਸਕਣਗੇ ਜਾਂ ਨਹੀਂ। ਸੋ ਇਹ ਗੰਗਾਰਾਮ ਹਸਪਤਾਲ ਦਾ ਕੇਸ ਸੀਗਾ, ਜਿਹਨੂੰ ਸਾਰਾ ਰਿਕਾਰਡ ਵੇਖਣ ਤੋਂ ਬਾਅਦ ਕੋਰਟ ਨੇ ਫੈਸਲਾ ਦਿੱਤਾ ਕਿ ਉਹਦੇ ਮਾਪੇ ਜਿਹੜੇ ਆ ਉਹਨਾਂ ਦਾ ਹੱਕ ਬਣਦਾ, ਉਹਨਾਂ ਨੂੰ ਇਹ ਜਿਹੜੇ ਨੌਜਵਾਨ ਸੀ ਇਹਦੇ ਸ਼ੁਕਰਾਣੂ ਜਿਹੜੇ ਦੇ ਦਿੱਤੇ ਜਾਣੇ ਚਾਹੀਦੇ ਆ। ਤੇ ਪੱਛਮੀ ਬੰਗਾਲ ਤੋਂ ਇੱਕ ਫੇਰ ਮੰਦਭਾਗੀ ਖਬਰ ਆਈ ਆ, ਦਸਾਂ ਸਾਲਾਂ ਦੀ ਇੱਕ ਬੱਚੀ ਦੀ ਲਾਸ਼ ਮਿਲੀ ਆ ਤੇ ਲੋਕ ਉੱਥੇ ਵੀ ਬੜੇ ਰੋਹ ਵਿੱਚ ਆਏ ਆ ਤੇ ਪੁਲਿਸ ਚੌਂਕੀ ਦੇ ਉੱਤੇ ਉਹਨਾਂ ਧਾਵਾ ਬੋਲਿਆ, ਬਾਹਰ ਖੜੀਆਂ ਗੱਡੀਆਂ ਨੂੰ ਅੱਗ ਲਾਈ ਆ, ਚੌਂਕੀ ਨੂੰ ਵੀ ਅੱਗ ਲਾ ਦਿੱਤੀ ਆ। ਤੇ ਉਹਨਾਂ ਦਾ ਦੋਸ਼ ਇਹ ਆ ਕਿ ਰਿਪੋਰਟ ਲਿਖਾਉਣ ਦੇ ਬਾਵਜੂਦ ਵੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਜਿਹਦੇ ਕਰਕੇ ਬੱਚੀ ਜਿਹੜੀ ਆ ਇਹ ਮਾਰੀ ਗਈ ਆ। ਸੋ ਚੌਵੀ ਪਰਗਨਾ ਜ਼ਿਲ੍ਹੇ 'ਚ ਇਹ ਘਟਨਾ ਹੋਈ ਹੈ ਜੀ ਸ਼ਨੀਚਰਵਾਰ ਨੂੰ। ਇਹ ਦਸ ਸਾਲਾ ਬੱਚੀ ਦੀ ਲਾਸ਼ ਮਿਲੀ ਆ ਤੇ ਲੋਕ ਫਿਰ ਇੱਕ ਹਿੰਸਕ ਪ੍ਰਦਰਸ਼ਨ ਜਿਹੜਾ ਹੋਇਆ। ਕਿਹਾ ਜਾ ਰਿਹਾ ਹੈ ਕਿ ਦਸ ਸਾਲ ਦੀ ਬਾਲੜੀ ਨਾਲ ਵੀ ਜਬਰ ਜਨਾਹ ਕੀਤਾ ਗਿਆ। ਪੁਲਿਸ ਨੇ ਦੱਸਿਆ ਕਿ ਭੜਕੇ ਲੋਕਾਂ ਨੇ ਚੌਂਕੀ ਨੂੰ ਅੱਗ ਲਾ ਦਿੱਤੀ ਆ, ਭੰਨਤੋੜ ਕੀਤੀ ਆ, ਪਥਰਾਅ ਕੀਤਾ ਤੇ ਇਹ ਰੂਰਲ ਏਰੀਏ ਵਿੱਚ ਜ਼ਿਆਦਾ ਵੱਡੀ ਘਟਨਾ ਹੋਈ ਆ। ਕੁੜੀ ਸ਼ੁੱਕਰਵਾਰ ਤੋਂ ਲਾਪਤਾ ਸੀ ਤੇ ਲੋਕ ਕਹਿ ਰਹੇ ਨੇ ਕਿ ਬਾਰ-ਬਾਰ ਪੁਲਿਸ ਨੂੰ ਇਹਦੇ ਬਾਰੇ ਇਤਲਾਹ ਦਿੱਤੀ ਗਈ, ਉਹਦੇ ਮਾਪਿਆਂ ਨੇ ਰਿਪੋਰਟ ਵੀ ਲਿਖਾਈ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਜਿਹਦੇ ਕਰਕੇ ਲੜਕੀ ਦੀ ਮੌਤ ਹੋਈ ਆ ਤੇ ਲੋਕਾਂ ਦਾ ਗੁੱਸਾ ਜਿਹੜਾ ਉਹ ਭੜਕ ਪਿਆ ਤੇ ਲੋਕਾਂ ਨੇ ਪੁਲਿਸ ਥਾਣੇ ਦੇ ਉੱਤੇ ਹਮਲਾ ਬੋਲਿਆ। ਅਗਲੀ ਖਬਰ ਇੱਕ ਬੜੀ ਦੁੱਖ ਭਰੀ ਖਬਰ ਆ। ਪ੍ਰਸਿੱਧ ਨਾਟਕਕਾਰ ਭਾਈ ਮੰਨਾ ਸਿੰਘ ਦੇ ਨਾਂ ਨਾਲ ਜਾਂਦੇ ਨਾਂ ਨਾਲ ਜਾਣੇ ਜਾਂਦੇ ਨੇ ਨਾਟਕਕਾਰ ਗੁਰਸ਼ਰਨ ਭਾਜੀ, ਉਹਨਾਂ ਦੀ ਜੀਵਨ ਸਾਥਣ ਸੀ ਕੈਲਾਸ਼ ਕੌਰ। ਉਹਨਾਂ ਦੀ ਜਿਹੜੀ ਆ ਉਹ ਡੈਥ ਹੋਈ ਆ। ਉਹ ਲੰਬੇ ਸਮੇਂ ਤੋਂ ਜਿਹੜੇ ਆ ਉਹ ਬਿਮਾਰ ਸੀਗੇ ਤੇ ਆਪਣੀ ਬੇਟੀ ਨਵਸ਼ਰਨ ਦੇ ਕੋਲ ਦਿੱਲੀ 'ਚ ਰਹਿ ਰਹੇ ਸੀਗੇ ਤੇ ਉੱਥੇ ਉਹਨਾਂ ਦੀ ਮੌਤ ਹੋਈ ਆ। ਕੈਲਾਸ਼ ਕੌਰ ਨੇ ਜਿਹੜੇ ਆ ਉਹ ਬੜੇ ਮਾੜੇ ਸਮਿਆਂ ਦੇ ਵਿੱਚ ਵੀ ਉਹਨਾਂ ਸਮਿਆਂ 'ਚ ਨਾਟਕਾਂ 'ਚ ਕੰਮ ਕੀਤਾ ਜਦੋਂ ਔਰਤਾਂ ਨੂੰ ਨਾਟਕਾਂ 'ਚ ਕੰਮ ਕਰਨ ਦੀ ਮਨਾਹੀ ਹੁੰਦੀ ਸੀ ਤੇ ਗੁਰਸ਼ਰਨ ਭਾਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਨੇ ਪੰਜ ਦਹਾਕੇ ਇਨਕਲਾਬੀ ਰੰਗਮੰਚ ਰਾਹੀਂ Punjab ਦੇ ਪਿੰਡਾਂ, ਕਸਬਿਆਂ, ਸ਼ਹਿਰਾਂ 'ਚ ਲੋਕ ਪੱਖੀ ਸਮਾਜਿਕ ਤਬਦੀਲੀ ਲਈ, ਲੋਕਾਂ ਵਿੱਚੋਂ ਅੰਧ ਵਿਸ਼ਵਾਸ ਦੂਰ ਕਰਨ ਲਈ, ਜਾਤ ਪਾਤ ਨੂੰ ਦੂਰ ਕਰਨ ਲਈ, ਨਾ ਬਰਾਬਰੀ, ਫਿਰਕਾ ਪ੍ਰਸਤੀ, ਭ੍ਰਿਸ਼ਟ ਰਾਜ ਪ੍ਰਬੰਧ ਅਤੇ ਸਾਮਰਾਜ ਪੱਖੀ ਨੀਤੀਆਂ ਦੇ ਖਿਲਾਫ ਜਿਹੜੇ ਆ ਲੋਕਾਂ ਨੂੰ ਜਾਗਰੂਕ ਕਰਨ ਲਈ ਉਹਨਾਂ ਨੇ ਆਪਣੇ ਨਾਟਕਾਂ ਰਾਹੀਂ ਲੋਕਾਂ ਨੂੰ ਜਾਗਰੂਕ ਕੀਤਾ। ਉਹਨਾਂ ਦੀਆਂ ਦੋਵੇਂ ਬੇਟੀਆਂ ਨਵਸ਼ਰਨ ਤੇ ਅਰੀਤ ਵੀ ਰੰਗਮੰਚ ਨਾਲ ਜੁੜੀਆਂ ਰਹੀਆਂ ਤੇ ਉਹਨਾਂ ਨੇ ਕਿਸਾਨ ਸੰਘਰਸ਼ ਦੇ ਦੌਰਾਨ ਮਜ਼ਦੂਰਾਂ, ਔਰਤਾਂ, ਨੌਜਵਾਨਾਂ, ਵਿਦਿਆਰਥੀਆਂ, ਆਦਿਵਾਸੀਆਂ ਤੇ ਪਿਛੜੇ ਵਰਗਾਂ ਸਮੇਤ ਹਰ ਵਰਗ ਦੇ ਲੋਕਾਂ ਦੀ ਜਿਹੜੇ ਆ ਅਧਿਕਾਰ ਉਹਨਾਂ ਦੀ ਰਾਖੀ ਲਈ ਆਵਾਜ਼ ਉਠਾਈ ਆ। ਸੋ ਕਾਰਪੋਰੇਟ ਦੇ ਲੋਟੂ ਤੇ ਫਿਰਕੂ ਜਿਹੜੇ ਤਾਕਤਾਂ ਨੇ ਉਹਨਾਂ ਵਿਰੁੱਧ ਸੰਘਰਸ਼ ਕਰਨ ਵਾਸਤੇ ਭਾਜੀ ਗੁਰਸ਼ਰਨ ਦਾ ਨਾਂ ਜਿਹੜਾ ਉਹ ਹਮੇਸ਼ਾ ਯਾਦ ਰੱਖਿਆ ਜਾਏਗਾ। ਉਹਨਾਂ ਨੇ ਬੜੇ ਔਖੇ ਸਮਿਆਂ ਦੇ ਵਿੱਚ ਜਦੋਂ Punjab ਦੇ ਵਿੱਚ ਬਹੁਤ ਅੱਤਵਾਦ ਦਾ ਜ਼ੋਰ ਸੀਗਾ, ਉਹਨਾਂ ਦਿਨਾਂ 'ਚ ਵੀ ਉਹਨਾਂ ਨੇ ਫਿਰ ਤੁਰ ਕੇ ਬੜੇ ਹਰ ਥਾਂ ਤੇ ਹਰ ਜਗ੍ਹਾ ਤੇ ਨਾਟਕ ਕੀਤੇ ਤੇ ਆਪਣੀ ਜ਼ਿੰਮੇਵਾਰੀ ਜਿਹੜੀ ਆ ਉਹਨੂੰ ਬਾਖੂਬੀ ਨਿਭਾਇਆ।
ਅਗਲੀ ਖਬਰ ਸੁਨੀਲ ਜਾਖੜ ਹੋਰਾਂ ਦੇ ਅਸਤੀਫੇ ਨੂੰ ਲੈ ਕੇ ਆ ਜੀ। ਉਹਨਾਂ ਨੇ ਆਪਣਾ ਅਸਤੀਫਾ ਦਿੱਤਾ, ਉਸ ਤੋਂ ਬਾਅਦ ਉਹ ਗਏ ਨਹੀਂ ਕਿਸੇ ਮੀਟਿੰਗ ਵਿੱਚ ਵੀ। ਭਾਵੇਂ ਭਾਰਤੀ ਜਨਤਾ ਪਾਰਟੀ ਨੇ ਅਜੇ ਤੱਕ ਇਸ ਗੱਲ ਨੂੰ ਮੰਨਿਆ ਨਹੀਂ, ਪਰ ਉਹ ਅੰਦਰ ਖਾਤੇ ਜਿਹੜੇ ਆ ਉਹ ਨਵੇਂ ਪ੍ਰਧਾਨ ਦੀ ਜਿਹੜੀ ਆ ਉਹ ਤਲਾਸ਼ ਕਰ ਰਹੇ ਆ ਕਿ ਕੋਈ ਨਵਾਂ ਪ੍ਰਧਾਨ ਹੁਣ ਉਹਨਾਂ ਨੂੰ ਬਣਾਉਣਾ ਹੀ ਪੈਣਾ। ਸੁਨੀਲ ਜਾਖੜ ਵੀ ਹੁਣ ਕੀ ਕਰਦੇ ਆ, ਕਿ ਵਾਪਸ ਆਪਣੀ ਪਾਰਟੀ ਚ ਆਉਂਦੇ ਆ ਜਾਂ ਨਹੀਂ ਆਉਂਦੇ, ਜਾਂ ਸਿਆਸਤ ਤੋਂ ਕਿਨਾਰਾ ਕਰਦੇ ਆ। ਪਰ ਇੱਕ ਗੱਲ ਪੱਕੀ ਆ ਕਿ ਹੁਣ ਬੀਜੇਪੀ 'ਚ ਵਾਪਸ ਆਉਣ ਦੇ ਉਹਨਾਂ ਦੇ ਕੋਈ ਅਸਾਰ ਨਹੀਂ ਆ, ਕਿਉਂਕਿ ਉਹਨਾਂ ਨੇ ਪੱਕਾ ਮਨ ਬਣਾ ਲਿਆ ਕਿ ਉਹ ਬੀਜੇਪੀ ਦੇ ਵਿੱਚ ਵਾਪਸ ਨਹੀਂ ਜਾਣਗੇ। ਤੇ ਇਹਦੇ ਨਾਲ ਹੀ ਅੱਜ ਦੀਆਂ ਖਬਰਾਂ ਕਰਦੇ ਹਾਂ ਜੀ ਸਮਾਪਤ। ਤੁਹਾਡਾ ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ। ਸਾਡੇ ਚੈਨਲ ਨੂੰ ਤੁਸੀਂ ਪਸੰਦ ਕਰਦੇ ਹੋ ਤਾਂ ਇਹਨੂੰ ਸਬਸਕ੍ਰਾਈਬ ਕਰ ਲਿਓ, ਪਲੀਜ਼ ਲਾਈਕ ਕਰ ਲਿਆ ਕਰੋ ਤੇ ਸ਼ੇਅਰ ਵੀ ਕਰ ਦਿਆ ਕਰੋ। ਤੇ ਜੇਕਰ ਤੁਸੀਂ ਕੋਈ ਇਸ਼ਤਿਹਾਰ ਦੇਣਾ ਹੋਵੇ ਤੇ ਤੁਸੀਂ ਸਾਡੇ ਨਾਲ ਜਿਹੜਾ ਹੇਠਾਂ ਸਟ੍ਰਿਪ ਚੱਲ ਰਹੀ ਹੈ ਉੱਤੇ ਨੰਬਰ ਅਸੀਂ ਦਿੱਤੇ ਹੋਏ, ਉਹਦੇ ਨਾਲ ਹੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।